ਔਰ ਉਸ ਹੰਕਾਰੀ ਐਮਪੀ ਨੂੰ ਅੱਜ ਝੁਕਣਾ ਪਿਆ, ਮੰਨਣਾ ਪਿਆ ਕਿ ਉਸ ਨੇ ਉਸ ਦਿਨ ਗਲਤ ਬੋਲਿਆ। ਇਹ ਸਾਡੀ ਨਿਆਂਪਾਲਿਕਾ ਦੀ ਵੀ ਜਿੱਤ ਹੈ। ਉਹਨੂੰ ਮਜਬੂਰੀ ਵਸ ਵੀ ਅੱਜ ਕੋਰਟ ਚ ਆਉਣਾ ਪਿਆ ਔਰ ਉਹਨੇ ਆ ਕੇ ਮਾਫੀ ਮੰਗੀ, ਕਿਉਂਕਿ ਕੰਗਣਾ ਰਣੌਤ ਇੱਕ ਬੜੀ ਹੰਕਾਰੀ ਐਮਪੀ ਹੈ, ਜਿਹੜੀ ਕਿ ਇਦਾਂ ਦੀ ਸ਼ਬਦਾਵਲੀ ਉਹਨੇ ਉਦੋਂ ਵਰਤੀ।
ਉਹ ਕਹਿੰਦੇ ਗਲਤਫਹਿਮੀ ਹੋ ਗਈ, ਕਹਿੰਦੇ ਮੈਂ ਤਾਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੀ ਹਾਂ, ਮੈਂ ਤਾਂ ਅਪਮਾਨ ਨਹੀਂ ਕਰਨ ਵਾਲੀ, ਮੈਂ ਤਾਂ ਉਹ ਗੱਲ ਨਹੀਂ ਕੀਤੀ ਹੈ ਤੇ ਮੈਂ ਤਾਂ ਸਤਿਕਾਰ ਕਰਦੀ ਹਾਂ ਮਾਵਾਂ ਭੈਣਾਂ।
ਤੇ ਜੇ ਸਤਿਕਾਰ ਕਰਦੇ ਸੀ ਤਾਂ ਉਸੇ ਦਿਨ ਆਉਂਦੀ, ਮਾਤਾ ਮਹਿੰਦਰ ਕੌਰ ਜੀ ਦੇ ਕੋਲ ਆ ਕੇ ਪੈਰ ਪਕੜ ਕੇ ਮਾਫੀ ਮੰਗਦੀ ਵੀ ਮੈਂ ਤਾਂ ਜਿਹੜੀ ਉਹ ਫੋਟੋ ਤੁਹਾਡੇ ਆਈ ਤੇ ਟਵੀਟ ਕੀਤਾ ਹੈ ਵੀ ਮੈਂ ਇਹ ਗਲਤ ਕਰ ਬੈਠੀ ਹਾਂ। ਕਿ ਮਾਈ ਭਾਗੋ ਦੀਆਂ ਵਾਰਸਾਂ ਵੀ ਹੈ। ਉਹ ਮਾਤਾ ਸਾਡੀ ਜਿਹੜੀ ਕਾਫੀ ਉਮਰ ਦੇ ਨੇ ਔਰ ਉਹਨਾਂ ਨੇ ਆਪਣਾ ਹੌਸਲਾ ਨਹੀਂ ਛੱਡਿਆ। ਮਾਲਵੇ ਦੀ ਵਢਾਈ ਹੁਣ ਸ਼ੁਰੂ ਹੋਈ ਹੈ, ਅੱਗਾਂ ਤਾਂ ਅਜੇ ਲੱਗੀਆਂ ਨਹੀਂ ਤੇ ਮਨਜਿੰਦਰ ਸਿਰਸਾ ਜੀ ਦੇ ਕੋਲ ਧੂੰਆਂ ਪਤਾ ਨਹੀਂ ਕਿੱਥੋਂ ਪਹੁੰਚ ਗਿਆ। ਸੋ ਮੈਂ ਇਹ ਸਮਝਦਾ ਭਈ ਮਨਜਿੰਦਰ ਸਿਰਸਾ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਭਈ ਜਿਹੜਾ ਪੰਜਾਬ ਦਾ ਧੂੰਆਂ ਆ, ਇਹਨੂੰ ਦਿੱਲੀ ਨਾਲ ਜ਼ਿਆਦਾ ਲਵ ਜੂ ਆ? ਇਹ ਲਵ ਜੂ ਲਵ ਜੂ ਕਰਦਾ ਦਿੱਲੀ ਜਾ ਵੜਦਾ ਤੇ ਫਿਰ ਦਿੱਲੀ ਜਾ ਕੇ ਹੀ ਰੁਕ ਜਾਂਦਾ ਹੈ, ਦਿੱਲੀ ਤੋਂ ਫਿਰ ਅੱਗੇ ਨਹੀਂ ਵਧਦਾ।
ਵਿਵਾਦਾਂ ਦੇ ਵਿੱਚ ਰਹਿਣ ਵਾਲੀ ਬੀਜੇਪੀ ਦੀ ਐਮਪੀ ਕੰਗਣਾ ਰਣੌਤ ਅੱਜ ਬਠਿੰਡਾ ਦੀ ਅਦਾਲਤ ਦੇ ਵਿੱਚ ਪੇਸ਼ ਹੋਈ ਆ। ਦਰਅਸਲ ਜਦੋਂ ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਸਿਖਰਾਂ ਤੇ ਚੱਲ ਰਿਹਾ ਸੀ, ਇੱਕ ਕੰਗਣਾ ਰਣੌਤ ਦੇ ਵੱਲੋਂ ਟਵੀਟ ਨੂੰ ਰੀਟਵੀਟ ਕੀਤਾ ਗਿਆ, ਜਿਸ ਦੇ ਵਿੱਚ ਉਸਨੇ ਕਿਸਾਨ ਬੀਬੀਆਂ ਬਾਰੇ ਕਈ ਟਿੱਪਣੀਆਂ ਕੀਤੀਆਂ। ਪਰ ਹੁਣ ਜਦੋਂ ਸੁਪਰੀਮ ਕੋਰਟ ਦੇ ਵਿੱਚ ਵੀ ਕੋਈ ਰਾਹਤ ਨਹੀਂ ਮਿਲੀ ਮਾਣਹਾਨੀ ਦੇ ਕੇਸ ਵਿੱਚ, ਤਾਂ ਬਠਿੰਡਾ ਦੀ ਅਦਾਲਤ ਦੇ ਵਿੱਚ ਕੰਗਣਾ ਰਣੌਤ ਨੂੰ ਪੇਸ਼ ਹੋਣਾ ਪਿਆ। ਅੱਜ ਕੰਗਣਾ ਰਣੌਤ ਜਦੋਂ ਮਸਲਾ ਐਨ ਫਸ ਗਿਆ, ਪੇਚ ਫਸ ਗਿਆ, ਤਾਂ ਫਿਰ ਮਾਫੀ ਮੰਗਦੀ ਹੋਈ ਵੀ ਨਜ਼ਰ ਆਈ। ਕਿਸਾਨ ਆਗੂ ਮਨਜੀਤ ਸਿੰਘ ਰਾਏ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਰਾਏ ਸਾਹਿਬ, ਜਦੋਂ ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਸਿਖਰਾਂ ਤੇ ਸੀ ਤਾਂ ਉਸ ਸਮੇਂ ਕੰਗਣਾ ਰਣੌਤ ਦੀਆਂ ਕਈ ਟਿੱਪਣੀਆਂ ਸਾਹਮਣੇ ਆਈਆਂ, ਖਾਸ ਕਰਕੇ ਉਹ ਬੀਬੀ ਮਹਿੰਦਰ ਕੌਰ ਦੇ ਬਾਰੇ। ਉਸ ਤੋਂ ਬਾਅਦ ਵਿਵਾਦ ਬਹੁਤ ਜ਼ਿਆਦਾ ਹੋਇਆ ਸੀ ਉਸ ਸਮੇਂ। ਕੀ ਕਹਿਣਾ ਚਾਹੁੰਦੇ ਹੋ, ਅੱਜ ਕੰਗਣਾ ਰਣੌਤ ਮਾਫੀ ਮੰਗ ਰਹੀ ਹੈ?
ਦੇਖੋ, ਇਹ ਮੈਂ ਸਮਝਦਾ ਭਈ ਸੱਚ ਦੀ ਜਿੱਤ ਹੋਈ ਹੈ, ਇਹ ਸਾਡੀ ਨਿਆਂਪਾਲਿਕਾ ਦੀ ਜਿੱਤ ਹੋਈ ਹੈ, ਕਿਉਂਕਿ ਕੰਗਣਾ ਰਣੌਤ ਇੱਕ ਬੜੀ ਹੰਕਾਰੀ ਐਮਪੀ ਹੈ, ਜਿਹੜੀ ਕਿ ਇਦਾਂ ਦੀ ਸ਼ਬਦਾਵਲੀ ਉਹਨੇ ਉਦੋਂ ਵਰਤੀ ਸਾਡੀਆਂ ਮਾਤਾਵਾਂ ਭੈਣਾਂ ਵਾਸਤੇ। ਬੀਬੀ ਮਹਿੰਦਰ ਕੌਰ ਜੀ ਮਾਤਾ ਜਿਹੜੇ ਸਾਡੇ, ਉਹਨਾਂ ਦੀ ਫੋਟੋ ਲਾ ਕੇ ਵੀ 100-100 ਰੁਪਏ ਤੇ ਇਹ ਬੀਬੀਆਂ ਲਿਆਂਦੀਆਂ ਗਈਆਂ ਨੇ। ਪੂਰੇ ਅੰਦੋਲਨ ਨੂੰ ਇੱਕ ਤਰ੍ਹਾਂ ਦਾ ਟਾਰਗੇਟ ਕੀਤਾ ਸੀ ਤੇ ਅੱਜ ਸਾਬਤ ਕਰਤਾ ਅਕਾਲ ਪੁਰਖ ਨੇ, ਵਾਹਿਗੁਰੂ ਨੇ, ਵੀ ਉਹ ਅੰਦੋਲਨ ਸੱਚਾ ਸੀ ਤੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਔਰ ਸਾਡੀ ਜਿਹੜੀ ਨਿਆਂਪਾਲਿਕਾ, ਮੈਂ ਸਾਡੇ ਮਾਨਯੋਗ ਜੱਜ ਸਾਹਿਬ ਜਿਨ੍ਹਾਂ ਨੇ ਫੈਸਲਾ ਇਹ ਦਿੱਤਾ ਸੀ ਪਹਿਲਾਂ, ਜਿਹੜੀ ਇਹਨੇ ਐਪਲੀਕੇਸ਼ਨ ਲਾਈ ਸੀ ਵੀ ਮੈਂ ਵੀਡੀਓ ਕਾਨਫਰੰਸ ਰਾਹੀਂ ਪੇਸ਼ ਹੋਣਾ ਚਾਹੁੰਦੀ ਆ, ਸੋ ਉਹ ਰਿਜੈਕਟ ਕਰਤੀ। ਤਾਂ ਮੈਂ ਇਹ ਸਮਝਦਾ ਵੀ ਇਹ ਸਾਡੀ ਨਿਆਂਪਾਲਿਕਾ ਦੀ ਵੀ ਜਿੱਤ ਹੈ। ਉਹਨੂੰ ਮਜਬੂਰੀ ਵਸ ਵੀ ਅੱਜ ਕੋਰਟ ਚ ਆਉਣਾ ਪਿਆ ਔਰ ਉਹਨੇ ਆ ਕੇ ਮਾਫੀ ਮੰਗੀ। ਸੋ ਇਹ ਇੱਕ ਤਰ੍ਹਾਂ ਦਾ ਮੈਂ ਕਹਾਂਗਾ ਸੱਚ ਦੀ ਜਿੱਤ ਹੈ, ਨਿਆਂਪਾਲਿਕਾ ਦੀ ਜਿੱਤ ਹੈ ਔਰ ਉਸ ਹੰਕਾਰੀ ਐਮਪੀ ਨੂੰ ਅੱਜ ਝੁਕਣਾ ਪਿਆ, ਮੰਨਣਾ ਪਿਆ ਕਿ ਉਸਨੇ ਉਸ ਦਿਨ ਗਲਤ ਬੋਲਿਆ।
ਅੱਜ ਕੰਗਨਾ ਰਣੌਤ ਕਹਿ ਰਹੀ ਹੈ ਕਿ ਗਲਤਫਹਿਮੀ ਹੋ ਗਈ ਬੀਬੀ ਮਹਿੰਦਰ ਕੌਰ ਨੂੰ, ਉਹਨਾਂ ਦੇ ਪਰਿਵਾਰ ਨੂੰ। ਮੈਂ ਤਾਂ ਉਹਨਾਂ ਬਾਰੇ ਟਿੱਪਣੀ ਨਹੀਂ ਕੀਤੀ ਸੀ ਇਕੱਲੀ, ਮੈਂ ਤਾਂ ਸਿਰਫ ਟਵੀਟ ਨੂੰ ਰੀਟਵੀਟ ਕੀਤਾ, ਜਿਹੜਾ ਟਵੀਟ ਵੀ ਮੇਰੇ ਵੱਲੋਂ ਨਹੀਂ ਕੀਤਾ ਗਿਆ ਸੀ।
ਨਹੀਂ ਵੇਖੋ, ਸਿੱਧੀ ਗੱਲ ਹੈ, ਬਹਾਨੇਬਾਜ਼ੀ ਤਾਂ ਉਹ ਹੁਣ ਕਰਨਗੇ ਹੀ ਅਦਾਲਤ ਦੇ ਵਿੱਚ ਆ ਕੇ, ਪਰ ਜਦੋਂ ਇਹ ਉਦੋਂ ਹੋਇਆ ਸੀ ਉਦੋਂ ਹੀ ਕਹਿ ਦਿੰਦੇ, ਉਦੋਂ ਹੀ ਕਹਿ ਦਿੰਦੇ ਮੈਂ ਮਾਫੀ ਮੰਗਦੀ ਆ ਵੀ ਇਹ ਜੇ ਮੈਂ ਰੀਟਵੀਟ ਵੀ ਕੀਤਾ ਹੈ ਤੇ ਮੈਂ ਮਾਫੀ ਮੰਗਦੀ ਆ। ਪਰ ਉਦੋਂ ਦੀ ਉਹ ਅੜੀ ਰਹੀ, ਉਹ ਇਹ ਸਮਝਦੀ ਸੀ ਵੀ ਸਰਕਾਰ ਕੇਂਦਰ 'ਚ ਸਾਡੀ ਹੈ ਤੇ ਅਸੀਂ ਪਤਾ ਨਹੀਂ ਕੀ ਕੁਝ ਕਰਾਂਗੇ, ਪਰ ਨਿਆਂ ਹੈ, ਨਿਆਂਪਾਲਿਕਾ ਹੈ। ਔਰ ਇਹ ਵੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਮਾਈ ਭਾਗੋ ਦੀਆਂ ਵਾਰਸਾਂ ਵੀ ਹੈ। ਉਹ ਮਾਤਾ ਸਾਡੀ ਜਿਹੜੀ ਕਾਫੀ ਉਮਰ ਦੇ ਨੇ ਔਰ ਉਹਨਾਂ ਨੇ ਆਪਣਾ ਹੌਸਲਾ ਨਹੀਂ ਛੱਡਿਆ, ਬਰਕਰਾਰ ਰੱਖਿਆ। ਅੱਜ ਸਾਬਤ ਕਰਤਾ ਕਿ ਮਾਈ ਭਾਗੋ ਦੀਆਂ ਵਾਰਸਾਂ ਅੱਜ ਵੀ ਬੈਠੀਆਂ ਨੇ ਔਰ ਜਿਹੜੀ ਮੁੱਦੇ ਨੂੰ ਪੰਜਾਬੀ ਲੈ ਲੈਣ, ਚੱਕ ਲੈਣ, ਫਿਰ ਕਦੇ ਪਿਛਾਂਹ ਨਹੀਂ ਹਟਦੇ। ਇਹ ਦਸਮ ਪਿਤਾ ਦਾ ਥਾਪੜਾ ਹੈ ਤੇ ਇਸ ਕਰਕੇ ਇਹ ਵਾਹਿਗੁਰੂ ਦੀ ਕਿਰਪਾ ਹੋਈ ਆ ਵੀ ਅੱਜ ਉਹ ਹੰਕਾਰੀ ਜਿਹੜੀ ਐਮਪੀ ਹੈ ਉਹਨੂੰ ਮਜਬੂਰ ਕਰਤਾ ਮਾਤਾ ਮਹਿੰਦਰ ਕੌਰ ਜੀ ਨੇ ਮਾਫੀ ਮੰਗਣ ਤੇ।
ਪਰ ਉਹ ਕਹਿੰਦੇ ਗਲਤਫਹਿਮੀ ਹੋ ਗਈ, ਕਹਿੰਦੇ ਮੈਂ ਤਾਂ ਮਾਵਾਂ ਭੈਣਾਂ ਦਾ ਸਤਿਕਾਰ ਕਰਦੀ ਹਾਂ, ਮੈਂ ਤਾਂ ਅਪਮਾਨ ਨਹੀਂ ਕਰਨ ਵਾਲੀ, ਮੈਂ ਤਾਂ ਉਹ ਗੱਲ ਨਹੀਂ ਕੀਤੀ ਹੈ ਕਿ ਮੈਂ ਤਾਂ ਸਤਿਕਾਰ ਕਰਦੀ ਹਾਂ ਮਾਵਾਂ ਭੈਣਾਂ ਦਾ।
ਤੇ ਜੇ ਸਤਿਕਾਰ ਕਰਦੇ ਸੀ ਤਾਂ ਉਸੇ ਦਿਨ ਆਉਂਦੀ, ਮਾਤਾ ਮਹਿੰਦਰ ਕੌਰ ਜੀ ਦੇ ਕੋਲ ਆ ਕੇ ਪੈਰ ਪਕੜ ਕੇ ਮਾਫੀ ਮੰਗਦੀ ਵੀ ਮੈਂ ਤਾਂ ਜਿਹੜੀ ਉਹ ਫੋਟੋ ਤੁਹਾਡੇ ਆਈ ਤੇ ਟਵੀਟ ਕੀਤਾ ਹੈ ਵੀ ਮੈਂ ਇਹ ਗਲਤ ਕਰ ਬੈਠੀ ਹਾਂ ਤੇ ਮੈਨੂੰ ਮਾਫ ਕਰੋ। ਫਿਰ ਸਤਿਕਾਰ ਤਾਂ ਇਹ ਸੀ ਨਾ। ਅੱਜ ਇੰਨਾ ਚਿਰ ਕੋਰਟ 'ਚ ਮਾਤਾ ਨੂੰ ਸਾਡੀ ਨੂੰ ਖੱਜਲ ਕਰਕੇ ਹਨਾ, ਉਹ ਤਾਂ ਉਹਨੇ ਹੌਸਲਾ ਨਹੀਂ ਛੱਡਿਆ, ਉਹਨਾਂ ਨੇ ਭਰੋਸਾ ਰੱਖਿਆ ਉਸ ਅਕਾਲ ਪੁਰਖ ਤੇ, ਭਰੋਸਾ ਰੱਖਿਆ ਆਪਣੀ ਨਿਆਂਪਾਲਿਕਾ ਤੇ। ਅੱਜ ਕਹਿਣਾ ਇਹ ਸ਼ਬਦ ਤੇ ਮੈਂ ਕਹਿੰਦਾ ਉਹੀ ਹਾਸੋ ਹੀਣੇ ਲੱਗਦੇ ਨੇ। ਉਸ ਵੇਲੇ ਬਹੁਤ ਹੰਕਾਰ 'ਚ ਸੀ, ਪਰ ਅੱਜ ਜਦੋਂ ਪਤਾ ਲੱਗ ਗਿਆ ਵੀ ਹੁਣ ਮੇਰਾ ਛੁਟਕਾਰਾ ਇਹ ਨਹੀਂ ਹੋਣਾ ਤੇ ਫੇਰ ਜਾ ਕੇ ਮਾਫੀ ਮੰਗੀ ਹੈ।
ਸੁਪਰੀਮ ਕੋਰਟ ਦੇ ਵਿੱਚ ਜਦੋਂ ਰਾਹਤ ਨਹੀਂ ਮਿਲੀ, ਫਿਰ ਉਸ ਦਾ ਨਤੀਜਾ ਇਹ ਵੀ ਹੁਣ ਤਾਂ ਮਾਫੀ ਮੰਗਣ ਤੋਂ ਬਿਨਾਂ ਖਹਿੜਾ ਨਹੀਂ ਛੁੱਟਣਾ, ਵੀ ਨਹੀਂ ਤਾਂ ਫਿਰ ਮਾਣਹਾਨੀ ਦਾ ਕੇਸ ਹੋ ਜਾਣਾ।
ਬਿਲਕੁਲ ਬਿਲਕੁਲ, ਮੈਂ ਪਹਿਲਾਂ ਹੀ ਕਿਹਾ ਕਿ ਇਹ ਨਿਆਂਪਾਲਿਕਾ ਦੀ ਜਿੱਤ ਹੈ। ਜਦੋਂ ਮਾਨਯੋਗ ਸੁਪਰੀਮ ਕੋਰਟ ਨੇ ਵੀ ਐਪਲੀਕੇਸ਼ਨ ਇਹਨਾਂ ਦੀ ਖਾਰਜ ਕਰਤੀ, ਫਿਰ ਇੱਥੇ ਜੱਜ ਸਾਹਿਬ ਕੋਲ ਐਪਲੀਕੇਸ਼ਨ ਲਾਈ ਵੀ ਮੈਂ ਵੀਡੀਓ ਕਾਨਫਰੰਸ ਰਾਹੀਂ ਪੇਸ਼ ਹੋਇਆ ਤੇ ਫਿਰ ਉਹ ਵੀ ਖਾਰਜ ਕਰਤੀ। ਸੋ ਸਾਡੀ ਕਿਤੇ ਨਾ ਕਿਤੇ ਨਿਆਂਪਾਲਿਕਾ ਦੀ ਇਹ ਜਿੱਤ ਹੈ।
ਬੀਬੀ ਮਹਿੰਦਰ ਕੌਰ ਦਾ ਵੀ ਬਹੁਤ ਵੱਡਾ ਇਸ ਦੇ ਵਿੱਚ ਯੋਗਦਾਨ ਹੈ, ਕਿਉਂਕਿ ਜਦੋਂ ਇੰਨੇ ਤਾਕਤਵਰ ਵਿਅਕਤੀ ਦੇ ਖਿਲਾਫ ਕੇਸ ਲੜਨਾ ਹੋਵੇ, ਕਿਤੇ ਨਾ ਕਿਤੇ ਕਈ ਵਾਰ ਆਫਰ ਵੀ ਆਉਂਦੇ ਹੋਣਗੇ ਜਾਂ ਕਾਲਾਂ ਆਉਂਦੀਆਂ ਹੋਣਗੀਆਂ, ਕਈ ਬੰਦੇ ਆ ਕੇ ਗੱਲਬਾਤ ਵੀ ਹੋ ਸਕਦਾ ਕਰਾਉਂਦੇ ਹੋਣ ਵੀ ਤੁਸੀਂ ਨਿਬੇੜ ਲਓ, ਪੈਸੇ ਲੈ ਦੇ ਕੇ ਮਸਲਾ ਹੱਲ ਕਰ ਲਓ। ਮੈਂ ਦੇਖਿਆ ਬਹੁਤ ਸਾਰੇ ਹਾਈ ਪ੍ਰੋਫਾਈਲ ਕੇਸਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਏ। ਉਹਨਾਂ ਦਾ ਵੀ ਬਹੁਤ ਵੱਡਾ, ਉਹ ਵੀ ਡਟੇ ਰਹੇ ਅਣਖ ਦੀ ਤਰ੍ਹਾਂ ਵੀ ਖੜ ਗਏ ਡਟ ਕੇ।
ਨਹੀਂ ਨਹੀਂ, ਉਹ ਤਾਂ ਸਲਾਮ ਕਰਦੇ ਹਾਂ ਅਸੀਂ ਮਾਤਾ ਮਹਿੰਦਰ ਕੌਰ ਜੀ ਨੂੰ। ਇਹ ਇਕੱਲਾ ਇਹੀ ਨਹੀਂ ਹੁੰਦਾ ਵੀ ਆ ਕੇ ਕਹਿੰਦੇ ਨੇ ਵੀ ਤੁਸੀਂ ਕਿਵੇਂ ਕਿੱਥੇ ਖੱਜਲ ਹੋਵੋਗੇ ਜਾਂ ਇਸ ਤਰ੍ਹਾਂ, ਡਰਾਵੇ ਵੀ ਧਮਕੀਆਂ ਵੀ ਦਿੱਤੇ ਜਾਂਦੇ ਨੇ। ਔਰ ਖਾਸ ਕਰ ਜਦੋਂ ਸੱਤਾਧਾਰੀ ਪਾਰਟੀ ਦੀ ਐਮਪੀ ਹੋਵੇ, ਫੇਰ ਇਹ ਵੀ ਕਿਹਾ ਜਾਂਦਾ ਵੀ ਛੱਡੋ ਪਰੇ, ਤੁਸੀਂ ਖੱਜਲ ਹੋਵੋਗੇ। ਪਰ ਮਾਤਾ ਮਹਿੰਦਰ ਕੌਰ ਜੀ ਨੂੰ ਸਲੂਟ ਬਣਦਾ ਹੈ, ਉਹਨਾਂ ਦਾ ਸਨਮਾਨ ਕਰਨਾ ਬਣਦਾ ਹੈ ਵੀ ਉਹਨਾਂ ਨੇ ਅੱਜ ਇਸ ਜਿਹੜਾ ਕੇਸ ਸੀ ਉਹਨੂੰ ਨੇਪਰੇ ਲਾ ਕੇ ਹਟੇ ਔਰ ਲੋਕਾਂ ਨੂੰ ਦੱਸਤਾ ਹੈ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ।
ਇਹ ਵੀ ਚੀਜ਼ ਹੋਏਗੀ, ਇਸ ਚੀਜ਼ ਦੇ ਨਾਲ ਉਦਾਹਰਨ ਵੀ ਸੈੱਟ ਹੋਏਗੀ ਕਿ ਜੇ ਕੋਈ ਟਿੱਪਣੀ ਕਰੂਗਾ ਕਿਸੇ ਖਿਲਾਫ, ਗਲਤ ਬੋਲੂਗਾ ਕਿਸਾਨਾਂ ਦੇ ਖਿਲਾਫ ਜਾਂ ਹੋਰ ਵੀ ਕਿਸੇ ਖਿਲਾਫ, ਫਿਰ ਇਹ ਨਤੀਜਾ ਭੁਗਤਣਾ ਪੈ ਸਕਦਾ, ਫਿਰ ਕੋਰਟਾਂ ਦੇ ਵਿੱਚ ਆਉਣਾ ਪੈ ਸਕਦਾ, ਜਿੰਨਾ ਮਰਜ਼ੀ ਤਾਕਤਵਰ ਹੋਵੇ।
ਬਿਲਕੁਲ ਬਿਲਕੁਲ, ਤੁਸੀਂ ਐਕਟ ਵੀ ਐਵੇਂ ਬਣਦੇ ਆ। ਤੁਸੀਂ ਵੇਖਿਓ ਵੀ ਇਹ 2001 ਦਾ ਐਕਟ ਜੀ, 2005 ਦਾ ਐਕਟ ਜੀ, 1991 ਦਾ ਐਕਟ ਜੀ, ਜਦੋਂ ਕੋਈ ਨਾ ਕੋਈ ਨਵਾਂ ਆਰਡਰ ਆਉਂਦਾ ਹੈ, ਐਗਜ਼ਾਮਪਲ ਸੈੱਟ ਹੁੰਦੀ ਆ, ਉਹੀ ਲਾਅ ਬਣ ਜਾਂਦਾ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਲੋਕਾਂ ਲਈ ਇੱਕ ਐਗਜ਼ਾਮਪਲ ਸੈੱਟ ਹੋ ਗਈ, ਇੱਕ ਲਾਅ ਬਣ ਗਿਆ ਵੀ ਜੇ ਤੁਸੀਂ ਕਿਸੇ ਲਈ ਗਲਤ ਸ਼ਬਦਾਵਲੀ ਵਰਤੋਗੇ ਤੇ ਉਹਦਾ ਫਿਰ ਨਤੀਜਾ ਇਵੇਂ ਭੁਗਤਣਾ ਪੈ ਸਕਦਾ, ਫਿਰ ਭੱਜ ਲਓ ਜਿੱਥੇ ਮਰਜ਼ੀ, ਅਖੀਰ ਗਿੜਗੜਾ ਕੇ ਮਾਫੀ ਮੰਗਣੀ ਪਊ।
ਬਿਲਕੁਲ। ਤੇ ਇੱਕ ਚੀਜ਼ ਹੋਰ, ਮਾਫੀ ਜਦੋਂ ਮੰਗੀ ਉਹਨਾਂ ਦੇ ਪਤੀ ਨੇ ਵੀ ਇਹ ਗੱਲ ਕਹਿ ਦਿੱਤੀ ਕਿ ਮੇਰਾ ਇਕੱਲੇ ਦਾ ਨਹੀਂ ਇਸ ਦੇ ਵਿੱਚ ਯੋਗਦਾਨ ਰਿਹਾ, ਹੋਰ ਜਥੇਬੰਦੀਆਂ ਨੇ, ਹੋਰ ਬਹੁਤ ਸਾਰੇ ਲੋਕਾਂ ਨੇ ਇੱਥੋਂ ਤੱਕ ਇਸ ਮੂਵਮੈਂਟ ਨੂੰ ਲਿਆਉਣ ਲਈ ਸਾਥ ਦਿੱਤਾ, ਕਿ ਮਾਫੀ ਦੇਣੀ ਆ ਮੈਂ ਘਰੇ ਜਾ ਕੇ ਗੱਲਬਾਤ ਕਰੂੰਗਾ, ਉਹਨਾਂ ਜਥੇਬੰਦੀਆਂ ਨਾਲ ਗੱਲਬਾਤ ਕਰੂੰਗਾ, ਉਹਨਾਂ ਨੁਮਾਇੰਦਿਆਂ ਨਾਲ ਗੱਲਬਾਤ ਕਰੂੰ, ਫਿਰ ਅਸੀਂ ਅਗਲਾ ਫੈਸਲਾ ਲਵਾਂਗੇ।
ਬਿਲਕੁਲ ਬਿਲਕੁਲ, ਸਮੁੱਚਾ ਬਿਲਕੁਲ ਸਮੁੱਚਾ ਪੰਜਾਬ ਉਹਨਾਂ ਦੇ ਪਰਿਵਾਰ ਨਾਲ ਖੜਾ ਸੀ।
ਅਦਾਲਤ ਦੇ ਵਿੱਚ ਇਹ ਗੱਲ ਕਹੀ ਉਹਨਾਂ ਨੇ।
ਸੋ ਅੱਜ ਪੂਰੇ ਪੰਜਾਬ ਦੀ ਇਹ ਗੱਲ ਬਣਦੀ ਹੈ ਕਿ ਉਹਨਾਂ ਦਾ ਇਹ ਬਹੁਤ ਵਧੀਆ ਇਹ ਬਿਆਨ ਹੈ, ਠੀਕ ਹੈ ਵੀ ਜਾ ਕੇ ਸਲਾਹ ਕਰਕੇ ਡਿਸਕਸ ਕਰਕੇ ਫਿਰ ਉਹ ਤੇ ਕੁਝ ਬੋਲਣਗੇ, ਅੱਛੀ ਗੱਲ ਹੈ।
ਇੱਕ ਚੀਜ਼ ਹੋਰ, ਧੂਹੇ ਦਾ ਮਸਲਾ ਬੜਾ ਭਖ ਰਿਹਾ। ਜਦੋਂ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ ਤਾਂ ਫਿਰ ਦਿੱਲੀ ਤੋਂ ਆਵਾਜ਼ਾਂ ਆਉਂਦੀਆਂ ਨੇ ਕਿ ਜਾਂ ਪੰਜਾਬ ਦਾ ਧੂਆ ਸਾਡੇ ਦਿੱਲੀ ਤੱਕ ਆ ਗਿਆ, ਜਿਸ ਤਰ੍ਹਾਂ ਬੀਜੇਪੀ ਮੰਤਰੀ ਮਨਜਿੰਦਰ ਸਿਰਸਾ ਦਾ ਬਿਆਨ ਆਇਆ ਸੀ, ਵਾਦ ਵਿਵਾਦ ਬਹੁਤ ਜ਼ਿਆਦਾ ਹੋਇਆ। ਕਿਸ ਤਰੀਕੇ ਨਾਲ ਦੇਖਦੇ ਹੋ ਕਿ ਬਾਕੀ ਪੰਜਾਬ ਦਾ ਧੂੰਆਂ ਦਿੱਲੀ ਚਲਿਆ ਜਾਂਦਾ?
ਨਹੀਂ, ਇਹ ਤਾਂ ਇੱਕ ਮੈਂ ਕਹਾਂਗਾ ਪੋਲੀਟੀਕਲ ਉਹਨਾਂ ਦਾ ਇਸ਼ੂ ਆ, ਪੋਲੀਟੀਕਲ ਮਫਾਦ ਨੇ ਇੱਕ ਦੂਜੇ ਨੂੰ ਭੰਡਣਾ। ਪਹਿਲਾਂ ਕੇਜਰੀਵਾਲ ਜੀ ਮੈਂ ਕਿਹਾ ਕਰਦੇ ਸਨ, ਹੁਣ ਇਹ ਸੱਤਾ 'ਚ ਨੇ ਇਹ ਕਹਿਣਾ ਸ਼ੁਰੂ ਕਰਤਾ ਪੰਜਾਬ ਨੂੰ, ਜਦ ਕਿ ਪੰਜਾਬ ਤਾਂ ਅਜੇ ਅੱਗਾਂ ਲੱਗੀਆਂ ਹੀ ਨਹੀਂ। ਪੰਜਾਬ ਜਿਹੜਾ ਮਾਲਵਾ ਆ, ਸਭ ਤੋਂ ਵੱਡੀ ਬੈਲਟ ਜਿਹੜੀ ਆ ਮਾਲਵੇ ਚ ਆ ਝੋਨੇ ਦੀ। ਮਾਝਾ ਜਿਹੜਾ ਆ ਉਹਦੇ ਵਿੱਚ ਤਾਂ ਇਸ ਵਾਰ ਨੁਕਸਾਨ ਹੜ੍ਹਾਂ ਨੇ ਬਹੁਤ ਕਰਤਾ, ਔਰ ਬਾਸਮਤੀ ਵਾਲੀ ਬੈਲਟ ਆ ਉਹ, ਉੱਥੇ ਅੱਗਾਂ ਨਹੀਂ ਲੱਗੀਆਂ। ਦੁਆਬਾ ਜਿਹੜਾ ਆ ਉਹ ਆਲੂ ਔਰ ਮਟਰ ਦੀ ਬੈਲਟ ਆ ਵੱਡੀ, ਦੁਆਬੇ ਦੇ ਵਿੱਚ ਬਹੁਤ ਸਾਰੇ ਏਰੀਏ 'ਚ ਅੱਗਾਂ ਨਹੀਂ ਲੱਗਦੀਆਂ। ਲੋਕ ਜਿਹੜਾ ਆ ਉਹ ਅਗੇਤਾ ਝੋਨਾ ਬੀਜਦੇ, ਅਰਲੀ ਵੈਰਾਈਟੀਆਂ, ਉਹਨਾਂ ਨੂੰ ਅਰਲੀ ਵੈਰਾਈਟੀਆਂ ਨੂੰ ਜਿਹੜਾ ਉਹਦੀ ਜ਼ਿਆਦਾ ਪਰਾਲੀ ਹੁੰਦੀ ਨਹੀਂ। ਸੋ ਇਸ ਕਰਕੇ ਮੈਂ ਜੋ ਸਮਝਦਾ, ਮਾਲਵੇ ਦੀ ਵਢਾਈ ਹੁਣ ਸ਼ੁਰੂ ਹੋਈ ਹੈ, ਅੱਗਾਂ ਤਾਂ ਅਜੇ ਲੱਗੀਆਂ ਨਹੀਂ ਤੇ ਮਨਜਿੰਦਰ ਸਿਰਸਾ ਜੀ ਦੇ ਕੋਲ ਧੂੰਆਂ ਪਤਾ ਨਹੀਂ ਕਿੱਥੋਂ ਪਹੁੰਚ ਗਿਆ। ਸੋ ਮੈਂ ਇਹ ਸਮਝਦਾ ਭਈ ਮਨਜਿੰਦਰ ਸਿਰਸਾ ਜੀ ਨੂੰ ਮੈਂ ਪੁੱਛਣਾ ਚਾਹੁੰਦਾ ਭਈ ਜਿਹੜਾ ਪੰਜਾਬ ਦਾ ਧੂੰਆਂ ਆ, ਇਹਨੂੰ ਦਿੱਲੀ ਨਾਲ ਜ਼ਿਆਦਾ ਲਵ ਜੂ ਆ? ਇਹ ਲਵ ਜੂ ਲਵ ਜੂ ਕਰਦਾ ਦਿੱਲੀ ਜਾ ਵੜਦਾ ਤੇ ਫਿਰ ਦਿੱਲੀ ਜਾ ਕੇ ਹੀ ਰੁਕ ਜਾਂਦਾ ਹੈ, ਦਿੱਲੀ ਤੋਂ ਫਿਰ ਅੱਗੇ ਨਹੀਂ ਵੱਧਦਾ, ਫਿਰ ਉੱਥੇ ਹੀ ਪੱਕਾ ਡੇਰਾ ਲਾ ਲੈਂਦਾ। ਫਿਰ ਉਹ ਕਹਿੰਦਾ ਮੈਂ ਦਿੱਲੀ ਤੋਂ ਅੱਗੇ ਜਾਣਾ ਨਹੀਂ, ਐਡਾ ਮੋਹ ਦਿੱਲੀ ਨਾਲ ਪੈਦਾ ਹੋ ਗਿਆ। ਸੋ ਇਹ ਮਨਜਿੰਦਰ ਸਿਰਸਾ ਜੀ ਦਾ ਬਿਆਨ ਉਹੀ ਹਾਸੋਹੀਣਾ ਨਹੀਂ, ਉਹਨਾਂ ਨੂੰ ਚਾਹੀਦਾ ਪੰਜਾਬ ਨੂੰ ਬਦਨਾਮ ਕਰਨ ਦੀ, ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਇਹ ਨਿਰੀ ਕੋਸ਼ਿਸ਼ ਹੈ। ਇਹ ਬੀਜੇਪੀ ਦਾ ਖਾਸ ਚਿਹਰਾ ਸਾਹਮਣੇ ਹੈ ਵੀ ਅੱਜ ਬੀਜੇਪੀ ਜਿਹੜੀ ਆ ਉਹ ਬਿਨਾਂ ਅੱਗ ਲਾਇਆਂ ਤੇ ਕਿਸਾਨਾਂ ਨੂੰ ਬਦਨਾਮ ਕਰ ਰਹੀ ਹੈ। ਇਹਦਾ ਮਤਲਬ ਉਹਨਾਂ ਦਾ ਚਿਹਰਾ ਇਹ ਜਿਹੜਾ ਕਹਿੰਦੇ ਅਸੀਂ ਤਾਂ ਕਿਸਾਨ ਹਿਤੈਸ਼ੀ ਆ, ਉਹਨਾਂ ਦੇ ਖੇਤੀਬਾੜੀ ਮੰਤਰੀ ਕਹਿੰਦੇ ਅਸੀਂ ਤਾਂ ਕਿਸਾਨਾਂ ਦੀ ਬੜੀ ਗੱਲ ਸੁਣਦੇ ਆ, ਸ਼ਿਵਰਾਜ ਚੌਹਾਨ ਜੀ। ਤੇ ਅੱਜ ਤੁਹਾਡਾ ਇੱਕ ਦਿੱਲੀ ਦਾ ਜਿਹੜਾ ਮਿਨਿਸਟਰ ਹੈ, ਦਿੱਲੀ ਦੀ ਸਰਕਾਰ ਦਾ, ਉਹ ਅੱਜ ਜਿਹੜਾ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦਾ ਤਰੀਕਾ ਲੱਭ ਲਿਆ ਉਹਨਾਂ ਨੇ, ਉਹ ਬਿਆਨ ਦੇ ਰਿਹਾ। ਸੋ ਇਹ ਉਹਨਾਂ ਦਾ ਚਿਹਰਾ ਸਾਹਮਣੇ ਆਇਆ।
ਪਿਛਲੇ ਦਿਨਾਂ ਦੇ ਵਿੱਚ ਕੇਂਦਰੀ ਮੰਤਰੀ ਵੀ ਪੰਜਾਬ ਦੇ ਵਿੱਚ ਆਏ ਸੀ, ਕਈ ਇਲਾਕਿਆਂ ਦਾ ਦੌਰਾ ਕੀਤਾ। ਕੀ ਕੋਈ ਰਾਹਤ ਮਿਲ ਗਈ ਹੈ ਉਹਨਾਂ ਪੀੜਤ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਫਸਲਾਂ ਮਰ ਗਈਆਂ ਸੀ, ਰੇਤ ਭਰੀ ਹੋਈ ਆ? ਕੋਈ ਰਿਪੋਰਟ ਤੁਹਾਡੇ ਲਵੇ ਕੀ ਆ ਕਿ ਕੇਂਦਰ ਦਾ ਪੈਸਾ ਆ ਗਿਆ ਉਹਨਾਂ ਦੇ ਕੋਲ ਕਿ ਨਹੀਂ ਆਇਆ?
ਹਜੇ ਕਿਸੇ ਨੂੰ ਕੋਈ ਪੈਸਾ ਨਹੀਂ ਆਇਆ। ਹਜੇ ਤਾਂ ਗੱਲਾਂ ਬੜਬੜੀਆਂ ਕਰੀ ਜਾਂਦੀ ਆ ਸਰਕਾਰ, ਇੰਨਾ ਅਸੀਂ ਬੀਜ ਭੇਜ ਦੇਣਾ, ਇੰਨਾ ਅਸੀਂ ਆਹ ਕਰ ਦੇਣਾ, ਅਸੀਂ 1600 ਕਰੋੜ ਜੀ ਦੇ ਦਿੱਤਾ। ਫਿਰ ਉਹ ਪੰਜਾਬ ਸਰਕਾਰ ਕਹਿੰਦੀ ਸਾਡੇ ਕੋਲ ਆਇਆ ਨਹੀਂ। ਪੰਜਾਬ ਸਰਕਾਰ ਵੀ ਇੱਕ ਡਰਾਮਾ ਜਿਹਾ ਕਰਨ ਜਾਂਦੇ ਆ, ਉਹ ਵੀ ਇੱਕ ਦਿਨ ਜਾ ਕੇ 1 ਕਰੋੜ 16 ਲੱਖ ਦੇ ਚੈੱਕ ਵੰਡ ਕੇ ਆ ਜਾਂਦੇ ਆ। ਤੇ ਉਹ ਮੈਂ ਸਮਝਦਾ ਜੋ ਨਹੀਂ 5 ਕਰੋੜ ਕਿੰਨੇ ਲੱਖ ਦੇ ਸੀ ਉਹ, ਹਾਂ ਸ਼ਾਇਦ ਉਹ 5 ਕਰੋੜ 16 ਲੱਖ ਦੇ ਕਿੰਨੇ ਸੀ ਚੈੱਕ ਸੀ, ਉਹ ਵੰਡ ਕੇ ਆ ਜਾਂਦੇ ਆ 56 ਪਿੰਡਾਂ ਨੂੰ ਕਿੰਨਿਆਂ ਨੂੰ। ਸੋ ਇਹ ਉਸ ਤੋਂ ਬਾਅਦ ਅੱਜ ਪੰਜਾਬੀਆਂ ਦੀ ਪੰਜਾਬੀਆਂ ਨੇ ਬਾਂਹ ਫੜੀ ਹੈ। ਅੱਜ ਤੁਸੀਂ ਜਾ ਕੇ ਦੇਖੋ ਉਸ ਏਰੀਏ 'ਚ ਟਰੈਕਟਰ ਚੱਲਦੇ ਨੇ, ਲੋਕ ਆਪ ਤਕੜੇ ਹੋ ਕੇ ਸੇਵਾ ਕਰ ਰਹੇ ਨੇ ਡੀਜ਼ਲ ਦੀ, ਟਰੈਕਟਰਾਂ ਦੀ, ਬੀਜ ਜਿਹੜੇ ਆ ਉਹ ਸਾਰੀਆਂ ਜਥੇਬੰਦੀਆਂ ਲਗਭਗ ਕਿਸਾਨ ਜਥੇਬੰਦੀਆਂ ਭੇਜ ਰਹੀਆਂ ਨੇ, ਕੋਈ ਪੋਲੀਟੀਕਲ ਪਾਰਟੀਆਂ ਭੇਜ ਰਹੀਆਂ ਨੇ ਆਪਣੇ ਆਪਣੇ ਲੈਵਲ ਤੇ। ਪਰ ਮੈਂ ਇਹ ਕਹਾਂਗਾ ਸਰਕਾਰਾਂ ਇਸ ਕੰਮ ਤੇ ਫੇਲ ਹੋਈਆਂ, ਖਾਸ ਕਰ ਕੇਂਦਰ ਦੀ ਸਰਕਾਰ ਜਿਹੜੀ ਆ ਜਾਣ ਬੁੱਝ ਕੇ ਪੰਜਾਬ ਨੂੰ ਟਾਰਗੇਟ ਕਰਕੇ ਉਹ ਵੀ ਅਸੀਂ ਇਹਨਾਂ ਨੂੰ ਪੈਸੇ ਨਹੀਂ ਦੇਣੇ, ਸਿੱਧੇ ਭੇਜਾਂਗੇ। ਉਹ ਸਾਨੂੰ ਤਾਂ ਪਤਾ ਲੱਗ ਨਹੀਂ ਰਿਹਾ ਵੀ 1600 ਕਰੋੜ ਕਿੱਥੇ ਆ ਜਾਂ 12,000 ਕਰੋੜ ਕਿੱਥੇ ਆ। ਉਹ ਗੱਲਾਂ ਜਿਹੜੀਆਂ ਉਹ ਬੜਬੜੀਆਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰੀ ਜਾਂਦੇ ਆ, ਪਰ ਕਿਸਾਨ ਦੇ ਹੱਥ ਹਾਲੇ 1 ਰੁਪਈਆ ਨਹੀਂ ਲੱਗਾ।
ਡੀਏਪੀ ਖਾਦ ਮਿਲ ਰਹੀ ਆ? ਕੁਝ ਇਹ ਵੀ ਚਰਚਾਵਾ ਚੱਲਦੀ ਸੀ ਕਿ ਬਲੈਕ ਹੋ ਰਹੀ ਆ, ਮਿਲਣ ਲੱਗੀ ਕਿਸਾਨਾਂ ਨੂੰ ਜਾਂ ਨਹੀਂ ਮਿਲਣ ਲੱਗੀ?
ਦੇਖੋ, ਅਸੀਂ ਬਹੁਤ ਸਖਤ ਸ਼ਬਦਾਂ 'ਚ ਕਹਿੰਦੇ ਆ ਵੀ ਡੀਏਪੀ ਖਾਦ ਜੇ ਪਹਿਲਾਂ ਤਾਂ ਮਿਲਦੀ ਨਹੀਂ, ਜੇ ਕਿਸੇ ਨੂੰ ਮਿਲਦੀ ਆ ਉਹਦੇ ਨਾਲ ਨਿੱਕ ਸੁੱਕ ਹੋਰ ਬਹੁਤ ਕੁਝ ਦਿੱਤਾ ਜਾਂਦਾ, ਕਿਤੇ ਸਲਫਰ ਦੀਆਂ ਥੈਲੀਆਂ, ਕਿਤੇ ਨੈਨੋ ਯੂਰੀਆ ਨਹੀਂ, ਉਹਦੇ ਨਾਲ ਜੇ 1350 ਦਾ ਥੈਲਾ ਹੈ ਤੇ ਉਹਦੇ ਨਾਲ 600-700 ਦੀ ਹੋਰ ਚੀਜ਼ਾਂ ਜਿਹੜੀਆਂ ਉਹ ਜੋੜ ਦਿੱਤੀਆਂ ਜਾਂਦੀਆਂ, ਹੁਣ 2000 ਨੂੰ ਬੋਰਾ ਪੈਂਦਾ।
ਮਿਕਸ ਕਰ ਦਿੱਤੀ ਗਈ। ਨਹੀਂ, ਉਹ ਨਾ ਉਹ ਕੀ ਕਹਿੰਦੇ ਵੀ ਇਹ ਵੀ ਨਾਲ ਲਓ, ਕੰਪਲਸਰੀ ਹੈ ਇਹ।
ਉਹ ਕਹਿੰਦੇ ਆ ਰਿਟੇਲਰ ਕਹਿੰਦੇ ਆ ਵੀ ਸਾਨੂੰ ਪਿੱਛੋਂ ਹੋਲਸੇਲਰ ਤੋਂ ਵੱਲੋਂ ਆਇਆ, ਤੇ ਹੋਲਸੇਲਰ ਜਿਹੜਾ ਆ, ਉਹ ਤੇ ਸਰਕਾਰ ਕੋਈ ਨਕੇਲ ਨਹੀਂ ਪਾ ਰਹੀ। ਇਹ ਸਰਕਾਰ ਦੀ ਮਿਲੀ ਭੁਗਤ ਨਾਲ ਹੋ ਰਿਹਾ। ਤੇ ਐਵੇਂ ਸਰਕਾਰ ਬਿਆਨਬਾਜ਼ੀ ਕਰਦੀ ਆ। ਪਿੱਛੇ ਖੁਣੀਆਂ ਸਾਹਿਬ ਦਾ ਵੀ ਬਿਆਨ ਆਇਆ ਵੀ ਜੀ, ਉਹ ਜਿਹੜਾ ਕੁਲਦੀਪ ਧਾਰੀਵਾਲ ਦਾ ਵੀ ਬਿਆਨ ਆਇਆ ਹੁਣ ਭਈ ਭਾਈ ਜਿਹੜਾ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਪਰ ਉਹ ਜਿਹੜੇ ਹੋਲਸੇਲ ਸੇਲਰ ਨੇ, ਮੈਂ ਵੇਖਿਆ ਖੁਦ, ਮੈਂ ਇੱਕ ਸ਼ਾਪ ਤੇ ਬੈਠਾ ਸੀ ਰਿਟੇਲਰ ਦੇ, ਔਰ ਉੱਥੇ ਉਹ ਗੱਡੀ 'ਚ ਲਿਆਏ, ਉਹਨਾਂ ਨੇ ਕਈ ਥੈਲੀਆਂ ਲਿਆ ਕੇ ਸਲਫਰ ਦੀਆਂ ਸੁੱਟਤੀਆਂ, ਜਦ ਕਿ ਹੁਣ ਸਲਫਰ ਦੀ ਲੋੜ ਹੀ ਨਹੀਂ ਹੈ, ਕਣਕ ਨੂੰ ਕਾਹਦੀ ਲੋੜ ਹੈ ਸਲਫਰ ਦੀ? ਸੋ ਇਸ ਕਰਕੇ ਉਹ ਜਿਹੜਾ ਆ ਉਹਨਾਂ ਦੇ ਗਲ ਮੜ੍ਹਿਆ ਜਾਂਦਾ, ਉਹ ਮੋਹਰੇ ਕਿਸਾਨ ਦੇ ਗਲ ਮੜ੍ਹੀ ਜਾਂਦੇ ਆ। ਤੇ ਡੀਏਪੀ ਦੀ ਬਹੁਤ ਵੱਡੀ ਸ਼ਾਰਟੇਜ ਹੈ। ਸਰਕਾਰ ਨੂੰ ਇਹ ਤਾਂ ਨਜ਼ਰ ਨਹੀਂ ਆਉਂਦਾ ਕਿਤੇ ਵੀ ਵੀ ਭਾਈ ਅੱਜ ਜਿਹੜਾ ਰਿਟੇਲਰ ਆ ਉਹ ਧੱਕੇ ਨਾਲ ਕਿਸਾਨ ਦੇ ਗਲ ਪਾਈ ਜਾ ਰਿਹਾ, ਹੋਰ ਕਿਸਾਨ ਦੀ ਲੁੱਟ ਹੋ ਰਹੀ ਆ। ਕਿਸਾਨ ਨੂੰ ਜੇ ਕਿਤੇ ਮਰ ਜਾਓ, ਕਿਤੇ ਘਾਹ ਫੂਸ ਨੂੰ ਵੀ ਅੱਗ ਲਾਉਣ ਦਾ, ਤੇ ਸਰਕਾਰ ਨੂੰ ਉਹ ਬਹੁਤ ਛੇਤੀ ਨਜ਼ਰ ਆਉਂਦਾ। ਸੋ ਇਹ ਸਰਕਾਰਾਂ ਇਸ ਕੰਮ ਨੂੰ ਬੰਦ ਕਰਨ, ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਸਰਕਾਰ ਇਸ ਗੱਲ ਤੇ ਪੂਰਾ ਪੈਨੀ ਨਜ਼ਰ ਨਾਲ ਵੇਖੇ ਵੀ ਜਿਹੜੀ ਕਿਸਾਨ ਨੂੰ ਉਹਦੀ ਲੁੱਟ ਕੀਤੀ ਜਾਂਦੀ ਹੈ ਨਿੱਕ ਸੁੱਕ ਜੋੜ ਕੇ, ਜਿਹੜਾ ਉਹਨੂੰ 1350 ਵਾਲਾ ਡੀਏਪੀ ਆ ਉਹ 2000 ਚ ਪੈਂਦਾ ਹੈ, ਤੇ ਸਰਕਾਰ ਇਹ ਤੇ ਰੋਕ ਲਾਵੇ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਆਗੂ ਮਨਜੀਤ ਸਿੰਘ ਰਾਏ ਸਾਡੇ ਨਾਲ ਸੀ। ਖਾਸ ਕਰਕੇ ਕੰਗਣਾ ਰਣੌਤ ਦੀ ਪੇਸ਼ੀ ਦਾ ਇਹਨਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਜਦੋਂ ਸੱਤਾ ਕਿਸੇ ਵੀ ਵਿਅਕਤੀ ਦੇ ਕੋਲ ਹੁੰਦੀ ਹੈ ਜਾਂ ਉਹਨਾਂ ਦੀ ਪਾਰਟੀ ਦੀ ਸੱਤਾ ਹੁੰਦੀ ਹੈ, ਤਾਂ ਫਿਰ ਦਿਮਾਗ ਨੂੰ ਕਈ ਵਾਰ ਹੰਕਾਰ ਚੜ੍ਹ ਜਾਂਦਾ ਹੈ। ਫਿਰ ਸਾਹਮਣੇ ਜਦੋਂ ਫਿਰ ਅਣਖ ਵਾਲਾ ਕੋਈ ਵਿਅਕਤੀ ਟੱਕਰਦਾ ਤਾਂ ਫਿਰ ਉਹ ਹੰਕਾਰ ਵੀ ਟੁੱਟਦਾ ਹੈ। ਜਿਸ ਤਰ੍ਹਾਂ ਅੱਜ ਕੰਗਣਾ ਰਣੌਤ ਮਾਫੀ ਮੰਗਦੀ ਹੋਈ ਨਜ਼ਰ ਆਈ ਕਿ ਮੈਨੂੰ ਗਲਤਫਹਿਮੀ ਹੋ ਗਈ ਜਾਂ ਪਰਿਵਾਰ ਨੂੰ ਗਲਤਫਹਿਮੀ ਹੋ ਗਈ, ਤਾਂ ਫਿਰ ਅੱਜ ਮਾਫੀ ਮੰਗਣੀ ਪੈ ਗਈ ਹੈ। ਜਿਸ ਤਰ੍ਹਾਂ ਸਭ ਨੇ ਦੇਖਿਆ ਕਿ ਜਦੋਂ Kangana Ranaut ਦੀ ਉਹ ਟਿੱਪਣੀ ਸਾਹਮਣੇ ਆਈ ਸੀ, 100-100 ਰੁਪਏ ਦੇ ਵਿੱਚ ਇਹ ਔਰਤਾਂ, ਇਹ ਕਿਸਾਨ ਬੀਬੀਆਂ ਧਰਨੇ ਦੇ ਵਿੱਚ ਲਿਆਂਦੀਆਂ ਗਈਆਂ ਨੇ, ਤਾਂ ਬਹੁਤ ਵੱਡਾ ਵਿਵਾਦ ਹੋਇਆ ਸੀ। ਤਾਂ ਉਸ ਸਮੇਂ ਕੰਗਣਾ ਰਣੌਤ ਦੇ ਬੋਲ ਬੜੇ ਹੀ ਨਫ਼ਰਤ ਵਾਲੇ ਸੀ, ਤਾਂ ਉਸ ਕਰਕੇ ਪੂਰੇ ਭਾਰਤ ਦੇ ਵਿੱਚ ਉਸ ਟਵੀਟ ਨੂੰ ਲੈ ਕੇ ਜਿਹੜਾ ਟਿੱਪਣੀਆਂ ਹੋਈਆਂ, ਵਿਰੋਧ ਹੋਇਆ। ਪਰ ਅੱਜ ਜਦੋਂ ਸੁਪਰੀਮ ਕੋਰਟ ਤੋਂ ਰਾਹਤ ਨਹੀਂ ਮਿਲੀ ਤਾਂ ਫਿਰ ਬਠਿੰਡਾ ਦੀ ਅਦਾਲਤ ਦੇ ਵਿੱਚ ਆ ਕੇ ਪੇਸ਼ ਹੋਣਾ ਪਿਆ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਚੰਡੀਗੜ੍ਹ।